ਸੁੱਤੇ ਪਏ ਸੀਗੇ?
ਹਾਂ, ਫਿਰ ਮੇਰੇ ਦਿਮਾਗ 'ਚ ਆਇਆ ਕਿ ਵੀ ਮਾਈਂਡ 'ਚ ਮੈਂ ਕਿਹਾ ਜਾਂ ਤਾਂ ਆਪਣੇ ਗਰਜਨਾ ਹੈਗੀ ਹੈ ਆਕਾਸ਼ ਦੇ ਵਿੱਚ, ਉਹਦੇ ਕਾਰਨ ਹੈ। ਫਿਰ ਮੈਂ ਸੋ ਗਿਆ। ਫਿਰ ਆਹ ਸਾਹਮਣੇ ਵਿਜੇ ਢਾਬੇ ਤੋਂ ਲੋਕ ਆਏ ਕਿ ਧੂੰਆਂ ਇੱਥੋਂ ਨਿਕਲਦਾ। ਫਿਰ ਆ ਕੇ ਦੇਖਿਆ 10 ਫੁੱਟ ਦਰਵਾਜ਼ਾ ਜਿਹੜਾ ਸਾਡਾ ਪਾਰਟੀਸ਼ਨ ਹੈ, ਉਹ ਸਾਰੀ ਨਿਕਲ ਕੇ ਬਾਹਰ ਗਿਰੀ ਹੋਈ ਹੈ।
ਪਿੱਛੇ ਸੀ।
ਪ੍ਰਾਈਮਰ ਇੰਨਾ ਸੀਗਾ ਕਿ ਵੀ ਜਿਹੜੀ ਫੋਟੋਜ਼ ਹੈ ਉਹ ਥੱਲੇ ਗਿਰ ਗਈਆਂ ਆ ਕੇ।
ਇਹ ਕਿੰਨੇ ਵਜੇ ਦੇ ਕਰੀਬ ਕਿੰਨੇ ਵਜੇ ਦੇ ਕਰੀਬ ਹੋਇਆ?
ਕਾਰ ਸਾਰੀ ਡੈਮੇਜ ਹੋ ਗਈ। ਇਹ 1-1:30 ਦੇ ਵਿੱਚ ਹੈ ਲੱਗਦਾ।
ਕਾਲੀਆ ਸਾਹਿਬ, ਸੀਸੀਟੀਵੀ ਕੈਮਰੇ ਲੱਗੇ ਹੋਏ ਤੁਹਾਡੇ ਚਾਰੋਂ ਉਹ ਚ ਪਤਾ ਲੱਗਿਆ ਕਿੰਨੇ ਜਾਣੇ ਆਏ?
ਲੱਗੇ ਹੋਏ, ਲੱਗੇ ਹੋਏ। ਉਹ ਆਪਣੇ ਦੇਖ ਰਹੇ ਪਏ ਪੁਲਿਸ ਅਫਸਰ ਜਿਹੜੇ ਚੈੱਕ ਕਰਦੇ ਨੇ।
ਉੱਦਾਂ ਤੋਂ ਤੁਸੀਂ ਜਦੋਂ ਇਹ ਹੁੰਦੀ ਘਟਨਾ ਹੁੰਦੀ ਹੈ, ਉਸ ਤੋਂ ਬਾਅਦ ਤੁਸੀਂ ਦੇਖਿਆ ਕਿੰਨੇ ਲੋਕ ਆਏ ਨੇ, ਕਿੰਨੇ ਵਜੇ ਕਿਹਦੀ?
ਕਿੰਨੇ ਜਣੇ ਘਰ ਸੀ ਉਸ ਟਾਈਮ ਜਦੋਂ ਇੰਸੀਡੈਂਟ ਹੋਇਆ?
ਮੈਂ, ਮੇਰੀ ਸਿਸਟਰ ਹੈ, ਬੱਚੇ ਹੈਗੇ ਆ।
ਅੱਛਾ।
ਕੁੱਲ ਕਿੰਨੇ ਜੀ ਸੀਗੇ? ਭੈਣ ਤੇ ਤੁਸੀਂ, ਕਿੰਨੇ ਜੀ ਸੀ ਘਰ ਦੇ?
ਅਸੀਂ ਤਿੰਨ ਜੀ ਹੈਗੇ, ਇੱਕ ਛੋਟੀ ਬੱਚੀ ਹੈਗੀ ਹੈ, ਚਾਰ, ਇੱਕ ਉਹ
ਮੁਲਾਜ਼ਮ ਵੀ, ਸਿਕਿਉਰਿਟੀ ਗਾਰਡ ਵੀ?
ਹਾਂ, ਸਿਕਿਉਰਿਟੀ।
ਟੋਟਲ ਪੰਜ।
ਸਰ, ਬਲਾਸਟ ਦਾ ਕਿਸੇ ਨੂੰ ਨੁਕਸਾਨ ਤਾਂ ਨਹੀਂ ਹੋਇਆ?
ਨੁਕਸਾਨ, ਜਾਨੀ ਨੁਕਸਾਨ ਤਾਂ ਨਹੀਂ?
ਭਾਈ ਸਾਹਿਬ, ਨੁਕਸਾਨ ਤਾਂ ਸਾਹਮਣੇ ਹੀ ਹੈ।
ਨਹੀਂ, ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ।
ਠੀਕ ਹੈ।
ਸਰਕਾਰ ਆਈ ਸੀ ਔਰ ਜਦੋਂ ਦੀ ਸਰਕਾਰ ਬਣੀ ਹੈ, ਉਦੋਂ ਤੋਂ ਲਾਅ ਐਂਡ ਆਰਡਰ ਜਿਹੜਾ ਪੰਜਾਬ ਦਾ ਹੈਗਾ ਆ, ਉਹ ਵਿਗੜਦਾ ਜਾ ਰਿਹਾ। ਔਰ ਇਹ ਗ੍ਰਨੇਡ ਦੀ ਘਟਨਾ ਜਲੰਧਰ 'ਚ ਤਾਂ ਹੋ ਸਕਦੀ ਹੈ, ਹੁਣ ਇਸ ਤੋਂ ਪਹਿਲੇ ਅੰਮ੍ਰਿਤਸਰ ਵਗੈਰਾ ਪਹਿਲੇ ਵੀ ਥਾਣਿਆਂ ਦੇ ਵਿੱਚ ਵੀ ਹਮਲੇ ਹੁੰਦੇ ਰਹੇ ਆ, ਮਗਰ ਭਾਰਤੀ ਜਨਤਾ ਪਾਰਟੀ ਦੇ ਇੱਕ ਸੀਨੀਅਰ ਨੇਤਾ ਨੂੰ ਟਾਰਗੇਟ ਕਰਕੇ ਉਹਦੇ ਘਰ ਦੇ ਉੱਤੇ ਹਮਲਾ ਕਰਨਾ, ਮੈਨੂੰ ਲੱਗਦਾ ਹੈ ਕਿ ਇਹ ਬਹੁਤ ਵੱਡੀ ਸਾਜ਼ਿਸ਼ ਪੰਜਾਬ ਦੇ ਵਿੱਚ ਚਲਦੀ ਪਈ ਹੈ। ਸੋ ਪੁਲਿਸ ਪ੍ਰਸ਼ਾਸਨ ਇੱਥੇ ਆਇਆ ਹੈ, ਫੋਰੈਂਸਿਕ ਦੀ ਟੀਮ ਵੀ ਆਈ ਹੈ, ਉਹਨਾਂ ਨੇ ਫੁਟੇਜ ਵੀ ਜਿਹੜੀ ਹੈ ਉਹ ਲੈ ਲਈ ਹੈ ਔਰ ਆਪਣੇ ਕੰਮ ਦੇ ਵਿੱਚ ਲੱਗੇ ਆ ਉਹ ਸਾਰੇ।
सीसीटीवी फुटेज में क्या देखा आपने?
सीसीटीवी फुटेज के बीच में यहीं से ई रिक्शा में लोग गए और उन्होंने बाहर से हैंड ग्रेनेड को अंदर फेंका।
कितने लोग दिखाई दे रहे हैं?
दो लोग दिखाई दे रहे हैं। और जैसे वो अंदर हुआ तो बड़ा धमाका हुआ और धुआं भी और रोड पे भी आग और अंदर भी चिंगारियां पूरी फैली। और कालिया जी वगैरह सोए हुए थे। उसके बाद उनके सिस्टर और बाकी बच्चे आए थे, सब घबरा गए। और जैसे ही मेरे को पता चला, हम भी सीधे यहीं पार्टी के सीनियर
कैसे है कालिया जी, अब कैसे है?
कालिया जी।
कोई चोट तो नहीं आई उनको?
नहीं, देखिए, चोट तो नहीं आई, मगर जो ये काम हुआ, ये चिंता का विषय पंजाब के लिए है। और ऐसे सीनियर नेता के घर पे ऐसा हमला होना, ये और भी चिंता को बढ़ाता है, क्योंकि जलंधर हमारा थोड़ा अमन शांति, ऐसे हरकतें पहले नहीं हुई हैं। लॉ एंड ऑर्डर तो बिगड़ा हुआ है, इसमें तो कोई दो राय नहीं है, मगर ऐसे ही किसी व्यक्ति को टारगेट करके वहां पे हमला करना, ये बहुत बड़ा चिंता का विषय है।
ਅੱਛਾ, ਤੁਸੀਂ ਇੱਥੇ ਆਏ, ਸੀਸੀਟੀਵੀ ਤੁਸੀਂ ਦੇਖੀ ਆ, ਹਾਲੇ ਤੱਕ ਕਿਸੇ ਨੇ ਜ਼ਿੰਮੇਵਾਰੀ ਵਗੈਰਾ ਲਈ ਕਿਸੇ ਨੇ ਵੀ?
ਨਹੀਂ, ਹੱਲੇ ਕਿਸੇ ਨੇ ਜ਼ਿੰਮੇਵਾਰੀ
ਕਿਉਂਕਿ ਅਕਸਰ ਦੇਖਿਆ ਜਾਂਦਾ ਨਾ ਵੀ ਜਦੋਂ ਕੋਈ ਅਟੈਕ ਵਗੈਰਾ ਹੁੰਦਾ ਇਦਾਂ ਦਾ।
ਹੱਲੇ।